ਮੈਂ satnam singh pannu, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਦੇ ਪ੍ਰਧਾਨ ਹਾਂ। ਮੇਰੇ ਨਾਲ ਸਾਡੇ ਆਗੂ ਸਾਹਿਬਾਨ ਜ਼ਿਲ੍ਹੇ ਦੇ, ਸੂਬੇ ਦੇ ਖਲੋਤੇ ਆ। ਅਸੀਂ ਜਿਹੜਾ modi ਸਾਹਿਬ, ਪ੍ਰਧਾਨ ਮੰਤਰੀ narender modi ਜੀ ਆ ਰਹੇ ਆ, 5 ਜਨਵਰੀ ਨੂੰ ਆ ਰਹੇ ਇੱਥੇ ferozpur ਦੇ ਵਿੱਚ, ਸਾਡਾ ਜਥੇਬੰਦੀ ਦਾ ਇਹ ਵਿਰੋਧ ਆ ਵੀ ਉਹਨਾਂ ਨੂੰ ਇੱਥੇ punjab 'ਚ rally ਕਰਨ ਦਾ ਕੋਈ ਹੱਕ ਨਹੀਂ ਆ, ਕਿਉਂਕਿ ਜਿਹੜੀਆਂ ਛੇ ਮੰਗਾਂ ਕਿਸਾਨਾਂ ਵੱਲੋਂ ਲਿਖ ਕੇ ਦਿੱਤੀਆਂ ਗਈਆਂ ਸੀਗੀਆਂ kisan andolan ਦੇ ਦੌਰਾਨ, ਭਾਵੇਂ ਤਿੰਨੇ ਖੇਤੀ ਕਾਨੂੰਨ ਰੱਦ ਹੋ ਗਏ, ਉਹ ਬਹੁਤ ਵੱਡੀ ਜਿੱਤ ਆ, ਪਰ ਜਿਹੜੀਆਂ ਬਾਕੀ ਦੀਆਂ 6 ਮੰਗਾਂ ਸੀਗੀਆਂ ਜਿਹਤੇ ਇਹਨਾਂ ਨੇ ਸਹਿਮਤੀ ਦਿੱਤੀ ਆ, ਲਿਖ ਕੇ ਦਿੱਤਾ ਵਾ ਵੀ ਆਹ ਅਸੀਂ ਮਸਲੇ ਹੱਲ ਕਰ ਦਿਆਂਗੇ, ਉਹਨਾਂ ਚੋਂ ਇੱਕ ਵੀ ਮਸਲਾ ਅਜੇ ਤੱਕ ਹੱਲ ਨਹੀਂ ਗਾ। 20 ਦਿਨ ਹੋ ਚੁੱਕੇ ਆ। 23 ਫਸਲਾਂ ਦੀ ਖਰੀਦ ਦੀ ਗਰੰਟੀ ਦਾ ਜਿਹੜਾ ਕਾਨੂੰਨ ਬਣਾਉਣਾ ਸੀ, ਉਹ 'ਤੇ ਕਮੇਟੀ ਬਣਾਉਣ ਦਾ ਐਲਾਨ ਕੀਤਾ ਸੀ, ਕੋਈ ਕਮੇਟੀ ਅਜੇ ਤੱਕ ਨਹੀਂ ਬਣੀ, ਕੋਈ ਟਾਈਮ ਬਾਉਂਡ ਨਹੀਂ ਹੋਇਆ, ਕੋਈ ਉਹਦਾ ਅਤਾ ਪਤਾ ਨਹੀਂ ਆ। ਇਸੇ ਤਰੀਕੇ ਦੇ ਨਾਲ ਬਿਜਲੀ ਸੋਧ ਬਿੱਲ 2020 ਜਿਹੜਾ ਉਹ ਰੱਦ ਕਰਨ ਦੀ ਗੱਲ ਸੀ, ਉਹਨੂੰ ਰੱਦ ਨਹੀਂ ਕੀਤਾ, ਉਹਨੂੰ 6 ਮਹੀਨੇ ਟਾਲਿਆ ਸਿਰਫ। ਇਸੇ ਤਰੀਕੇ ਦੇ ਨਾਲ ਲਖੀਮਪੁਰ ਖੀਰੀ ਕਾਂਡ ਦਾ ਜਿਹੜੇ ਦੋਸ਼ੀ ਆ, ਉਹਨਾਂ ਦੇ ਪਿਤਾ ਅਜੇ ਮਿਸ਼ਰਾ ਜੀ, ਜਿਹੜੇ ਕੇਂਦਰੀ ਗ੍ਰਹਿ ਰਾਜ ਮੰਤਰੀ ਬਣ ਕੇ ਬੈਠੇ ਹੋਏ ਆ, ਉਹਨਾਂ ਨੂੰ ਅੱਜ ਤੱਕ ਬਰਖਾਸਤ ਨਹੀਂ ਕੀਤਾ ਕਿ ਉਹਨਾਂ ਤੇ 120 ਦਾ 20 ਦਾ ਪਰਚਾ ਵਾ। ਉਹ ਸਿੱਟ ਜਿਹੜੀ ਬਣੀ ਆ, ਉਹਨਾਂ ਨੇ ਵੀ ਉਹ ਪੁਸ਼ਟੀ ਕਰਤੀ ਉਹ ਪਰਚੇ ਦੀ ਤੇ ਉਹਨਾਂ ਨੇ ਅਦਾਲਤ ਦੇ ਵਿੱਚ ਵੀ ਦੇ ਦਿੱਤਾ, ਪਰ ਫਿਰ ਵੀ modi ਸਾਹਿਬ ਨੇ ਉੱਤੇ ਕੋਈ ਐਕਸ਼ਨ ਨਹੀਂ ਲਿਆ। 302 ਦੇ ਕਿਸਾਨ ਆਗੂਆਂ ਦੇ ਉੱਤੇ ਪਰਚੇ ਕੀਤੇ ਹੋਏ, ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਵਾ, ਉਹਨਾਂ ਨੂੰ ਰਿਹਾ ਕਰਨ ਦੀ ਗੱਲ, ਉਹ 'ਤੇ ਕੁਝ ਨਹੀਂ ਹੋਇਆ। ਜਿਹੜੇ ਕਿਸਾਨਾਂ ਦੇ ਕੇਸ ਪਏ ਆ, ਜਿਹੜੇ delhi, ਯੂਪੀ ਤੇ ਆਪਣੇ ਹਰਿਆਣੇ ਦੇ ਸਰਕਾਰ ਨੇ ਜਾਂ ਹੋਰ ਪ੍ਰਦੇਸ਼ਾਂ ਦੀਆਂ ਸਰਕਾਰਾਂ ਨੇ ਕਿਸਾਨਾਂ ਦੇ ਕੇਸ ਕੀਤੇ ਅੰਦੋਲਨ ਦੌਰਾਨ ਦੇਸ਼ ਭਰ ਦੇ ਵਿੱਚ, ਉਹਨਾਂ ਦੇ ਉੱਤੇ ਕੋਈ ਪ੍ਰਗਤੀ ਨਹੀਂ, ਇੱਕ ਵੀ ਬੰਦੇ ਦਾ ਕੇਸ ਨਹੀਂ ਅੱਜ ਤੱਕ ਰੱਦ ਹੋਇਆ। ਜੇ ਇੱਕ ਬੰਦੇ ਦਾ ਕੇਸ ਵੀ ਰੱਦ ਹੋ ਜਾਂਦਾ ਤਾਂ ਅਸੀਂ ਕਹਿੰਦੇ ਵੀ ਗੱਲ ਮਾੜੀ ਮੋਟੀ ਗੱਲ ਸ਼ੁਰੂ ਹੋ ਗਈ ਆ, ਉਹ ਤੇ ਕੁਛ ਨਹੀਂ ਗਾ। ਇਸੇ ਤਰੀਕੇ ਦੇ ਨਾਲ ਜਿਹੜੇ ਆਪਣੇ ਮੁਆਵਜ਼ੇ ਦੇਣੇ ਸੀ ਸ਼ਹੀਦਾਂ ਨੂੰ, ਜਿਹੜੇ ਸ਼ਹੀਦਾਂ ਨੂੰ ਪਹਿਲਾਂ ਸਾਨੂੰ ਰੋਲਿਆ ਉੱਥੇ ਇੱਕ ਸਾਲ ਪੂਰਾ, ਪੂਰਾ ਇੱਕ ਸਾਲ ਸਾਨੂੰ ਰੋਲ ਕੇ ਉੱਥੇ ਪਰੇਸ਼ਾਨ ਕੀਤਾ ਵਾ, ਸਾਡੇ ਤੇ ਕਈ ਲਾਛਣ ਲਾਏ ਆ, ਕਈ ਤਰ੍ਹਾਂ ਦੇ ਸਾਨੂੰ ਲਕਬ ਦਿੱਤੇ ਆ, ਤੇ ਇਹ ਕਿਸਾਨ ਜਿਹੜੇ ਆ 750 ਕਿਸਾਨ ਦੇ ਲਗਭਗ ਉੱਥੇ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਆ, ਉਹਨਾਂ ਨੂੰ ਸ਼ਹੀਦ ਤੱਕ ਨਹੀਂ ਮੰਨਿਆ, ਕਿਸੇ ਤੇ ਅਫਸੋਸ ਪ੍ਰਗਟ ਨਹੀਂ ਕੀਤਾ, ਨਾ ਪ੍ਰਧਾਨ ਮੰਤਰੀ ਨੇ, ਨਾ ਕਿਸੇ ਭਾਜਪਾ ਦੇ ਆਗੂ ਨੇ। ਤੇ ਇਹ ਸਾਰੀਆਂ ਜਿਹੜੀਆਂ ਵਾ, ਸਾਰੀਆਂ 6 ਦੀਆਂ 6 ਮੰਗਾਂ ਸਾਡੀਆਂ ਉਸੇ ਤਰ੍ਹਾਂ ਪਈਆਂ ਹੋਈਆਂ ਵਾ। ਇਸ ਕਰਕੇ ਪ੍ਰਧਾਨ ਮੰਤਰੀ ਨੂੰ ਪਹਿਲਾਂ ਇਹਨਾਂ ਮੰਗਾਂ ਦਾ ਐਲਾਨ ਕਰਨਾ ਚਾਹੀਦਾ, ਫਿਰ punjab 'ਚ ਆਉਣਾ ਚਾਹੀਦਾ। ਇਸ ਕਰਕੇ ਸਾਡਾ ਵਿਰੋਧ ਆ। ਨਿੱਜੀਕਰਨ ਦੀਆਂ ਨੀਤੀਆਂ ਪ੍ਰਧਾਨ ਮੰਤਰੀ ਜੀ ਲਾਗੂ ਕਰ ਰਹੇ ਆ, ਜਿਹੜੇ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਖਲੋਤੇ ਹੋਏ ਆ। ਇਸ ਕਰਕੇ ਅਸੀਂ ਜਿਹੜਾ ਇਹਦਾ ਵੱਡਾ ਵਿਰੋਧ ਕਰਾਂਗੇ ਤੇ ਜਿਹੜੀ rally ਆ ferozpur ਦੇ ਵਿੱਚ ਨਹੀਂ ਹੋਣ ਦਿਆਂਗੇ। ਇਹ ਸਾਡਾ ਐਲਾਨ ਆ ਤੇ ਪੂਰੀ ਤਿਆਰੀ ਜਿਹੜੀ ਪੂਰੇ punjab ਵਿੱਚ ਚੱਲ ਰਹੀ ਆ।
ਹਾਂ, ਮੈਂ ਰਾਣਾ ਰਣਵੀਰ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਕੋਰ ਕਮੇਟੀ ਮੈਂਬਰ ਤੇ ਜ਼ਿਲ੍ਹਾ ferozpur ਦਾ ਸਕੱਤਰ।
ਪ੍ਰਧਾਨ ਜੀ, 5 ਤਰੀਕ ਨੂੰ ਦੇਸ਼ ਦੇ ਪ੍ਰਧਾਨ ਮੰਤਰੀ narender modi ਦੀ rally ਦਾ ਵਿਰੋਧ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ। ਕਿਸ ਤਰ੍ਹਾਂ ਦਾ ਵਿਰੋਧ ਜਿਹੜਾ ਤੁਹਾਡੇ ਵੱਲੋਂ ਕੀਤਾ ਜਾਵੇਗਾ?
ਦੇਖੋ, ਵਿਰੋਧ ਅਸੀਂ ਜਿਹੜਾ ਸ਼ਾਂਤਮਈ ਤਰੀਕੇ ਨਾਲ ਕਰਾਂਗੇ ਔਰ ਜ਼ਬਰਦਸਤ ਕਰਾਂਗੇ ਜਿੰਨਾ ਵੀ ਹੋ ਸਕਿਆ। ਅਸੀਂ punjab ਦੇ ਵਿੱਚੋਂ ਸਾਰੇ punjab ਨੂੰ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿੰਨਾ, ਕਿਉਂਕਿ ਸਾਡੀਆਂ ਅਜੇ ਮੰਗਾਂ ਅਧੂਰੀਆਂ ਪਈਆਂ। ਐਮਐਸਪੀ ਦੇ ਜਿਹੜਾ ਗਰੰਟੀ ਕਾਨੂੰਨ, ਉਹ 'ਤੇ ਕਮੇਟੀ ਨਹੀਂ ਬਣੀ। ਫਿਰ ਸਾਡੇ ਜਿਹੜੇ 734 ਸ਼ਹੀਦ ਆ, ਉਹਨਾਂ ਨੂੰ ਮੁਆਵਜ਼ਾ ਜਿਹੜਾ ਕੋਈ ਨਹੀਂ ਦਿੱਤਾ, ਉਹਨਾਂ ਨੂੰ ਅਜੇ ਤੱਕ ਕੇਂਦਰ ਸਰਕਾਰ ਸ਼ਹੀਦ ਹੀ ਨਹੀਂ ਮੰਨ ਰਹੀ। ਇਸੇ ਤਰ੍ਹਾਂ ਜਿਹੜੀਆਂ ਸਾਰੀਆਂ ਸਾਡੀਆਂ ਮੰਗਾਂ ਤਿੰਨ ਕਾਲੇ ਕਾਨੂੰਨ ਰੱਦ ਕਰਨ ਤੋਂ ਇਲਾਵਾ ਪੈਂਡਿੰਗ ਪਈਆਂ, ਔਰ ਉਹਨਾਂ ਨੂੰ ਪੈਂਡਿੰਗ ਪਈਆਂ ਨੂੰ ਛੱਡ ਕੇ ਉਹ punjab ਦੇ ਵਿੱਚ ਜਿਹੜਾ ਇਸ ਟਾਈਮ modi ਆ ਰਿਹਾ, punjab ਦਾ ਪ੍ਰਧਾਨ ਮੰਤਰੀ, ਅਸੀਂ ਇਹ ਚਾਹੁੰਦੇ ਹਾਂ ਕਿ ਪਹਿਲਾਂ ਉਹ ਪੈਂਡਿੰਗ ਪਈਆਂ ਮੰਗਾਂ ਜਿਹੜੀਆਂ ਉਹਨਾਂ ਦਾ ਹੱਲ ਕਰੋ, ਉਹਨਾਂ ਦਾ ਐਲਾਨ ਕਰੋ, ਉਦੋਂ ਬਾਅਦ ਜੀ ਸੱਦ ਕੇ punjab ਵਿੱਚ ਜਿੱਥੇ ਮਰਜ਼ੀ rally ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਔਰ ਅਸੀਂ ਇਸ ਜਿੰਨਾ ਚਿਰ ਇਹ ਮੰਗਾਂ ਹੱਲ ਨਹੀਂ ਕਰਦੇ, ਓਨਾ ਚਿਰ punjab ਆਉਣ ਤੇ ਇਹਨਾਂ ਦਾ ਪੂਰਾ ਜ਼ਬਰਦਸਤ ਸਖਤ ਤਰੀਕੇ ਨਾਲ ਵਿਰੋਧ ਕਰਾਂਗੇ।
ਕੀ ਨਾਮ ਜੀ ਤੁਹਾਡਾ?
ਮੈਂ ਜਸਵੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab.
ਪ੍ਰਧਾਨ ਜੀ, ਦੇਸ਼ ਦੇ ਪ੍ਰਧਾਨ ਮੰਤਰੀ narender modi rally ਕਰਨ ਜਾ ਰਹੇ ਆ ferozpur ਵਿੱਚ। ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ rally ਜਿਹੜੀ ਹੈ ਉਹ ਕਿਸੇ ਵੀ ਕੀਮਤ ਤੇ ਹੋਣ ਨਹੀਂ ਦਿੱਤੀ ਜਾਵੇਗੀ। ਕੀ ਆ ਪੂਰਾ ਮਾਮਲਾ, ਕਿਉਂ ਵਿਰੋਧ ਜਿਹੜਾ ਕੀਤਾ ਜਾ ਰਿਹਾ?
ਵੇਖੋ, ਪ੍ਰਧਾਨ ਮੰਤਰੀ ਜਿਹੜੇ ਦੇਸ਼ ਦੇ ਆ ਉਹ rally ਕਰਨ ਆ ਰਹੇ punjab ਦੇ ਵਿੱਚ, ਪਰ ਪਤਾ ਤੇ ਲੱਗੇ ਵੀ ਉਹ ਕਰਕੇ ਕੀ ਆ ਰਹੇ ਆ। ਜੋ ਸਾਡੇ ਕਾਨੂੰਨ ਸੀ ਉਹਨਾਂ ਨੇ ਰੱਦ ਕੀਤੇ, ਉਹ ਤੋਂ ਅਸੀਂ ਜੋ ਜੂਨ 2020 ਤੋਂ ਜਿੱਥੇ ਚੱਲੇ ਸੀ ਉੱਥੇ ਜਾ ਕੇ ਖਲੋ ਗਏ ਆ। ਕੋਈ ਸਾਨੂੰ ਫਾਇਦੇ ਵਾਲੀ ਗੱਲ ਨਹੀਂ ਕਿ ਕੋਈ ਐਕਸਟਰਾ ਕੁਛ ਨਹੀਂ ਕੀਤਾ, ਪਰ ਸਾਡੀ ਉਹ ਜਿੱਤ ਹੈਗੀ ਆ ਕਿ ਜਿਹੜੇ ਅਸੀਂ ਕਾਨੂੰਨ ਰੱਦ ਕਰਾਏ ਆ ਇਹ ਸਰਕਾਰ ਦੇ ਨਾਲ ਅੰਦੋਲਨ ਲੜ ਕੇ 1.5 ਸਾਲ ਦੇ ਵਿੱਚ। ਉਹਦੇ ਵਿੱਚ ਹੈ ਕਿ ਸਾਡੇ 700 ਤੋਂ ਵੱਧ ਜਿਹੜੇ ਸ਼ਹੀਦ ਹੋਏ ਆ, ਅੱਜ ਤੱਕ ਇੱਕ ਵੀ ਸ਼ਬਦ ਪ੍ਰਧਾਨ ਮੰਤਰੀ ਨੇ ਉਹਨਾਂ ਬਾਰੇ ਨਹੀਂ ਕੋਈ ਬੋਲਿਆ, ਕੋਈ ਅਫਸੋਸ ਨਹੀਂ ਕੀਤਾ ਜਾਂ ਉਹਨਾਂ ਨਾਲ ਕੋਈ ਗਮ ਪ੍ਰਗਟ ਨਹੀਂ ਕੀਤਾ। ਉਹਨਾਂ ਸ਼ਹੀਦਾਂ ਦੇ ਕਾਤਲ ਜਿਹੜੀ ਆ ਉਹ ਕੇਂਦਰ ਸਰਕਾਰ ਆ, modi ਸਰਕਾਰ ਆ। ਸਾਡਾ ਇਹੋ ਹੀ ਆ ਕਿ ਜੇ punjab ਦੇ ਵਿੱਚ ਆਉਣਾ ਵਾ ਤੇ ਜਿਸ ਤਰ੍ਹਾਂ ਪਹਿਲਾਂ ਖੇਤੀ ਕਾਲੇ ਕਾਨੂੰਨ ਰੱਦ ਕਰਨ ਦਾ ਐਲਾਨ ਕੀਤਾ ਹੋਇਆ ਸੀਗਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਤੇ, ਉਸੇ ਤਰ੍ਹਾਂ ਜਿਹੜੀ ਮਨ ਕੀ ਬਾਤ ਜਿਹੜੀ ਉਹ ਕਰਦੇ ਆ, ਉਹਦੇ ਵਿੱਚ ਆਪਣਾ ਜਿਹੜਾ ਵਾ ਸਾਰੀਆਂ ਜਿਹੜੀਆਂ ਸਾਡੀਆਂ ਮੰਗਾਂ ਵਾ, ਜਿਸ ਤਰ੍ਹਾਂ ਐਮਐਸਪੀ ਦਾ ਕਾਨੂੰਨ ਬਣਾਉਣਾ ਵਾ ਜਿਹੜਾ ਲਿਖਤੀ ਰੂਪ ਦੇ ਵਿੱਚ ਉਹਨਾਂ ਦਿੱਤਾ, ਉਹ ਆਪਣੀ ਕਮੇਟੀ ਬਣਾ ਕੇ ਉਹਦਾ ਕਾਨੂੰਨ ਬਣਾਉਣ ਦਾ ਐਲਾਨ ਕਰਨ। ਉਸੇ ਵਿੱਚ ਨਾਲ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਦੋਸ਼ੀ ਆ, ਉਹਨਾਂ ਦਾ ਗ੍ਰਹਿ ਰਾਜ ਮੰਤਰੀ ਉਹਦਾ ਬੇਟਾ ਵਾ, ਉਹਦੇ ਵਿੱਚ 120 ਬੀ ਦਾ ਪਰਚਾ ਹੋਇਆ ਉਹਨਾਂ ਦੇ ਉੱਤੇ, ਉਹਨਾਂ ਨੂੰ ਆਪਣੀ ਜਿਹੜੀ ਆ ਕੈਬਨਿਟ ਦੇ ਵਿੱਚੋਂ ਬਰਖਾਸਤ ਕਰਕੇ ਜੇਲੇ ਭੇਜਣ। ਤੇ ਉਸ ਦੇ ਨਾਲ ਸਾਡੇ ਕੇਸ ਆ ਜਿਹੜੇ delhi ਦੇ ਵਿੱਚ ਜਿਹੜੇ ਲੋਕਾਂ ਦੇ ਕੇਸ ਹੋਏ ਸੀਗੇ, ਬਹੁਤ ਜ਼ਿਆਦਾ ਇਹਨਾਂ ਨੇ ਜੇਲ੍ਹਾਂ 'ਚ ਸੁੱਟਿਆ ਸੀਗਾ, ਉਹ ਲੋਕ ਵਿਚਾਰੇ ਅਜੇ ਕਿਸੇ ਦਾ ਟਰੈਕਟਰ ਥਾਣਿਆਂ ਦੇ ਵਿੱਚ ਖੜਾ, ਕਿਸੇ ਦੇ ਪਾਸਪੋਰਟ ਪਏ ਆ, ਬੜੀ ਲੋਕਾਂ ਦੀ ਖੱਜਲ ਖਰਾਬੀ ਆ। ਉਹ ਕੇਸ ਜਿਹੜੇ ਆ ਤੁਰੰਤ ਜਿਹੜੇ ਆ ਉਹਨਾਂ ਨੂੰ ਉਹ ਰੱਦ ਕਰਨ। ਨਾਲ ਜਿਹੜੇ 700 ਵੱਧ ਸਾਡੇ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਹੀਦ ਮੰਨ ਕੇ ਇਹ ਸਾਰਾ ਐਲਾਨ ਕਰਕੇ ਜਿਹੜਾ ਵਾ ਫੇਰ punjab ਦੇ ਵਿੱਚ ਆਉਣ ਤੇ ਫੇਰ ਸਾਨੂੰ ਕੋਈ ਇਸ ਦੇ ਵਿੱਚ ਇਤਰਾਜ਼ ਨਹੀਂਗਾ, ਆ ਜਾਣ ਕਰ ਲੈਣ rally. ਪਰ ਜਿਹੜਾ ਇਹਨਾਂ ਨੇ ਕਰਨਾ ਕੁਛ ਨਹੀਂਗਾ। ਇੱਕ ਇਹਨਾਂ ਦੀਆਂ ਜਿਹੜੀਆਂ ਏਜੰਸੀਆਂ ਵਾ, ਮੀਡੀਆ ਕੋਈ ਪਤਾ ਨਹੀਂ ਕਿਹੜਾ ਵਾ ਇਹਨਾਂ ਦਾ ਨੈਸ਼ਨਲ ਮੀਡੀਆ, ਉਹ ਇੱਕ ਅਫਵਾਹ ਫੈਲਾ ਰਹੇ ਲੋਕਾਂ ਦੇ ਵਿੱਚ, ਲੋਕਾਂ ਨੂੰ ਸ਼ਾਂਤ ਕਰਨ ਵਾਸਤੇ ਵੀ ਪ੍ਰਧਾਨ ਮੰਤਰੀ ਜੀ ਨੇ ਆਣ ਕੇ ਬਹੁਤ ਵੱਡੇ ਐਲਾਨ ਕਰਨੇ ਆ ਇੱਥੇ, ਸਮੁੱਚਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਨਾ, ਜਾਂ ਇਹਨਾਂ ਨੇ ਚੰਡੀਗੜ੍ਹ ਜਿਹੜਾ punjab ਨੂੰ ਦੇਣਾ, ਹੋਰ ਇਹਨਾਂ ਨੇ ਜਿਹੜਾ ਬੜਾ ਕੁਛ ਇਹਨਾਂ ਨੇ ਐਲਾਨ ਕਰਨੇ ਆ ਆਪਣੇ ਇਹਦੇ ਵਾਸਤੇ, ਸਿੱਖ ਬੰਦੀ ਆ ਜਿਹੜੇ ਉਹਨਾਂ ਨੂੰ ਛੱਡਣਾ। ਇਹ ਲੋਕਾਂ ਦੇ ਵਿੱਚ ਇੱਕ ਭਰਮ ਤੇ ਲੋਕਾਂ ਨੂੰ ਠੰਡਿਆ ਕਰਨ ਵਾਸਤੇ ਜਿਹੜੇ ਐਲਾਨ ਕੀਤੇ ਜਾ ਰਹੇ ਆ। ਪਰ ਸਾਨੂੰ ਲੱਗਦਾ ਵਾ ਕਿ ਜਿਹੜਾ ਪ੍ਰਧਾਨ ਮੰਤਰੀ ਨੇ ਪਹਿਲਾਂ ਸਾਰਾ ਕੁਝ ਮੰਨਿਆ ਵਾ, ਸਭ ਮੰਨਿਆ ਕਰਕੇ ਅੰਦੋਲਨ ਨੂੰ ਸਮਾਪਤ ਕੀਤਾ, ਪਹਿਲਾਂ ਉਹ ਸਾਰਾ ਐਲਾਨ ਕਰਨ ਉੱਥੇ delhi ਦੇ ਵਿੱਚ, ਫੇਰ punjab ਦੇ ਵਿੱਚ ਵੜਨ। ਜੇ ਨਹੀਂ ਇਹ ਐਲਾਨ ਕਰਕੇ ਆਉਂਦੇ ਤੇ ਜਿਹੜਾ ਸਾਡੇ ਵੱਲੋਂ ਕੱਲ੍ਹ ਸੂਬਾ ਕਮੇਟੀ ਦੀ ਮੀਟਿੰਗ ਕਰਕੇ ਅਸੀਂ ਐਲਾਨ ਕਰਤਾ ਵਾ ਕਿ ਇਹ rally ਜਿਹੜੀ ਹੈ ਕਿਸੇ ਹਾਲਤ ਦੇ ਵਿੱਚ ਨਹੀਂ ਹੋਣ ਦੇਵਾਂਗੇ, ਉਹਦੇ ਉੱਤੇ ਸਾਡੀਆਂ ਸਰਗਰਮੀਆਂ ਜਿਹੜੀਆਂ ਪੂਰੇ ਜ਼ੋਰਾਂ ਦੇ ਨਾਲ ਤਿਆਰੀਆਂ ਜਿਹੜੀਆਂ ਹੋਣੀਆਂ ਸ਼ੁਰੂ ਹੋ ਗਈਆਂ। ਅਸੀਂ ਆਪਣੀ ਰਣਨੀਤੀ ਜਿਹੜੀ ਲੀਕ ਲਈ ਆ ਤੇ 5 ਤਰੀਕ ਨੂੰ ਜਿਹੜਾ ਵਾ ਸਖਤ ਵਿਰੋਧ ਕੀਤਾ ਜਾਊਗਾ ਪ੍ਰਧਾਨ ਮੰਤਰੀ ਦਾ। ਇਹ rally ਜਿਹੜੀ ਉਹਨਾਂ ਦੀ ਰੱਦ ਕਰਾਉਣ ਦੇ ਵਿੱਚ ਤਾਨ ਬਾਨ ਜਿੰਨਾ ਵੀ ਆਪਣਾ ਜ਼ੋਰ ਅਸੀਂ ਲਾਵਾਂਗੇ, ਲਾ ਕੇ ਤੇ rally ਜਿਹੜੀ ਕਿਸੇ ਹਾਲਤ ਦੇ ਵਿੱਚ ਨਹੀਂ ਹੋਣ ਦੇਵਾਂਗੇ। ਇਹ ਹੁਣ ਜਿਹੜੀ ਆ ਗੇਂਦ ਇਹ modi ਸਾਹਿਬ ਦੇ ਪਾੜੇ ਦੇ ਵਿੱਚ ਆ, ਉਹ ਕਿਸ ਤਰੀਕੇ ਨਾਲ punjab ਦੇ ਵਿੱਚ ਆਉਣਗੇ ਜਾਂ ਉਹਨਾਂ ਦਾ ਵਿਰੋਧ ਕਰਾਉਣਾ ਵਾ ਕਿ ਜਾਂ ਸਾਡੇ ਲੋਕਾਂ ਦੀਆਂ ਜਿਹੜੇ ਹਮਦਰਦੀਆਂ ਲੋਕਾਂ ਵਾਸਤੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਆ ਤੇ ਇਹ ਐਲਾਨ ਕਰਕੇ ਫਿਰ punjab ਦੇ ਵਿੱਚ ਆਉਣ, ਉਹ ਸਾਡਾ ਜਿਹੜਾ ਕੀਤਾ ਹੋਇਆ ਐਲਾਨ ਆ ਉਹ ਹਰ ਹਾਲਤ ਦੇ ਵਿੱਚ ਜਿਹੜਾ ਵਾ ਜਾਰੀ ਰਹੂਗਾ।